ਬੀਤੇ ਦਿਨੋਂ ਆਏ ਹੜ੍ਹ ਦੇ ਨਾਲ ਜਿੱਥੇ ਲੋਕਾਂ ਦੀ ਫਸਲਾਂ ਦਾ ਦੇ ਘਰਾਂ ਦਾ ਨੁਕਸਾਨ ਹੋਇਆ ਉੱਥੇ ਕਾਫੀ ਜ਼ਿੰਦਗੀਆਂ ਨਾਲ ਵੀ ਜੜਾ ਆ ਉਹ ਕਾਫੀ ਨੁਕਸਾਨ ਜਿਹੜਾ ਹੋਇਆ ਕਾਫੀ ਮੋਤਾ ਜੜੀਆਂ ਪਠਾਨਕੋਟ ਦੇ ਵਿੱਚ ਲਗਭਗ 8 ਮੋਤਾ ਜੜੀਆਂ ਦੱਸੀਆਂ ਜਾ ਰਹੀਆਂ ਨੇ ਉਹਦੇ ਵਿੱਚੋਂ ਚਾਰ ਪਰਿਵਾਰਾਂ ਨੂੰ ਅੱਜ ਕਰਨ ਮੰਤਰੀ ਪੰਜਾਬ ਲਾਲਚੰਦ ਕਟਾਰਚਕ ਹੋਣਾ ਵੱਲੋਂ ਡੀਸੀ ਆਫਿਸ ਦੇ ਵਿੱਚ ਮਾਲੀ ਸਹਾਇਤਾ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਭੇਜੀ ਗਈ ਸੀਗੀ ਉਹ ਦਿੱਤੀ ਗਈ ਹੈ ਤੁਹਾਨੂੰ ਦੱਸ ਦਈਏ ਕਿ 4-4 ਲੱਖ ਰੁਪਏ ਦਾ ਚੈੱਕ ਜਿਹੜਾ ਆ ਉਹ ਉਹਨਾਂ ਦੇ ਪਰਿਵਾਰਾਂ ਨੂੰ ਦਿੱਤਾ ਗਿਆ ਹੈ ਇਸ ਮੌਕੇ ਤੇ ਗੱਲਬਾਤ ਕਰਦੇ ਕਾਰਨ ਮੰਤਰੀ ਪੰਜਾਬ ਲਾਲਚੰਦ ਕਟਾਰਚਕ ਨੇ ਕਿਹਾ ਕਿ ਸਰਕਾਰ ਵੱਲੋਂ ਇਹ ਪਹਿਲ ਕਦਮੀ ਕਰਕੇ ਪਰਿਵਾਰਾਂ ਨੂੰ ਜਿਹੜੀ ਮਾਇਲੀ ਸਹਾਤਾ ਦਿੱਤੀ ਗਈ ਹੈ ਆਉਂ ਦਿਖਦੇ ਰਿਪੋਰਟ ਤੇ ਗੱਲਬਾਤ ਕਰਦੇ ਆ ਕਾਰਨ ਮੰਤਰੀ ਪੰਜਾਬ ਲਾਲਚੰਦ ਕਟਾਰਚਕ ਖੁਦਾਂ ਦੇ ਨਾਲ ਕੀ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਦੌਰਾਨ ਬਿਲਕੁਲ ਇਸ ਸੜਾਂ ਦੀ ਕਰੋਪੀ ਦੇ ਦੌਰਾਨ ਜਿੱਥੇ ਸਾਡੇ ਪੰਜਾਬ ਦੀਆਂ ਫਸਲਾਂ ਡੁੱਬੀਆਂ ਨੇ ਸਾਡੇ ਪਸ਼ੂਧਨ ਦਾ ਨੁਕਸਾਨ ਹੋਇਆ ਲੋਕਾਂ ਦੇ ਘਰ ਡੈਮਸ ਹੋਏ ਨੇ ਉਥੇ ਨਾਲ ਦੀ ਨਾਲ ਜਿਹੜੀ ਸਭ ਤੋਂ ਦੁਖਦਾਈਕ ਜਿਹੜਾ ਵਰਤਾਰਾ ਇਸ ਹੜ੍ਹਾਂ ਦੇ ਦੌਰਾਨ ਵਾਪਰਿਆ ਉਹ ਇਹ ਹੈ ਕਿ ਸਾਡੀਆਂ ਬਹੁਤ ਕੀਮਤੀ ਜ਼ਾਨਾ ਜਿਹੜੀਆਂ ਇਸ ਸੰਸਾਰ ਤੋਂ ਚਲੀ ਗਈਆਂ ਉਹ ਪਾਣੀ ਚ ਡੁੱਲ ਗਏ ਔਰ ਮਾ ਜੁਗ ਮੁੱਖ ਮੰਤਰੀ ਸਦਾਰ ਭਗਵੰਤ ਸਿੰਘ ਮਾਣ ਦੀ ਸਰਕਾਰ ਨੇ ਬਹੁਤ ਜਲਦੀ ਪਹਿਲ ਕਦਮੀ ਲੈਂਦਿਆਂ ਉਹਨਾਂ ਪਰਿਵਾਰਾਂ ਦੇ ਲਈ ਜਿਹੜੀ ਆਰਥਿਕ ਸਹਾਇਤਾ ਦੇ ਰੂਪ ਚ ਉਹ ਉਹਦੀ ਸ਼ੁਰੂਆਤ ਕੀਤੀ ਆ ਸੋ ਅ ਅੱਜ ਅੱਠ ਪਰਿਵਾਰ ਨੇ ਸਾਡੇ ਪਠਾਨਕੋਟ ਜ਼ਿਲ੍ਹੇ ਦੇ ਜਿਹੜੇ ਹਨ ਜਿਨ੍ਹਾਂ ਦੇ ਜੀ ਰੁੜੇ ਆ ਉਹਨਾਂ ਚ ਚਾਰ ਪਰਿਵਾਰਾਂ ਦੇ ਲਈ ਜਿਹੜਾ ਸਾਡਾ ਨੌਜਵਾਨ ਅੱਤੇਪੁਰ ਤੋਂ ਮਤਲਬ ਇੱਕ ਸੀਗੇ ਇੱਕ ਰਾਜਪੁਰੇ ਤੋਂ ਇੱਕ ਬੱਚਾ ਉਹਦੀ ਉਹਨਾਂ ਦੇ ਨਾਲ ਪੂਆ ਤੇ ਇੱਕ ਸਾਡਾ ਹੋਰ ਬੱਚਾ ਜਿਹੜਾ ਢਾਂਗੂਸਰਾ ਖਾੜ ਦੇ ਵਿੱਚ ਰੁੜ ਗਿਆ ਸੀ ਉਹਨਾਂ ਦੇ ਵਾਰਸਾਂ ਨੂੰ 4-4 ਲੱਖ ਰੁਪਏ ਦੇ ਜਿਹੜੇ ਚੈੱਕ ਨੇ ਉਹ ਅੱਜ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਸੋ ਮੈਂ ਡਿਪਟੀ ਕਮਿਸ਼ਨਰ ਪਠਾਨਕੋਟ ਜੀ ਦਾ ਔਰ ਖਾਸ ਕਰਕੇ ਸਾਰੀ ਉਹਨਾਂ ਦੀ ਟੀਮ ਦਾ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਾਂਗਾ ਕਿ ਉਹਨਾਂ ਨੇ ਬਹੁਤ ਜਲਦੀ ਇਹ ਚੱਕ ਤਿਆਰ ਕੀਤੇ ਆ ਉਹਨਾਂ ਦੀ ਸਾਰੀ ਨਿਸ਼ਾਨਦੀ ਕਰਕੇ ਔਰ ਪੰਜਾਬ ਦੇ ਵਿੱਚ ਪਠਾਨਕੋਟ ਪਹਿਲਾ ਜ਼ਿਲ੍ਹਾ ਹੈ ਜਿੱਨੇ ਸ਼ੁਰੂਆਤ ਕੀਤੀ ਹੈ ਔਰ ਜਿਹੜੇ ਰਹਿੰਦੇ ਚਾਰ ਪਰਿਵਾਰ ਨੇ ਉਹ ਗੁੱਜਰ ਪਰਿਵਾਰ ਨੇ ਉਹਨਾਂ ਦੇ ਡਾਕੂਮੈਂਟ ਅਜੇ ਤੱਕ تصਦੀਕ ਨਹੀਂ ਹੋ ਰਹੇ ਉਹ ਵੀ ਅਸੀਂ ਕਰ ਲਵਾਵਾਂਗੇ ਜੇ ਡਾਕੂਮੈਂਟ ਨਾ ਵੀ ਮਿਲਣਗੇ ਤਾਂ ਵੀ ਕੋਈ ਨਾ ਕੋਈ ਚਾਰਾ ਅਸੀਂ ਕੱਢ ਕੇ ਉਹਨਾਂ ਦੇ ਜਿਹੜੇ ਪਰਿਵਾਰਾਂ ਦੇ ਜੀ ਇਸ ਪਾਣੀ ਤੇ ਫਲੱਡ ਚ ਡੁੱਰੇ ਉਹਨਾਂ ਨੂੰ ਇਹ ਆਰਥਿਕ ਸਹਾਇਤਾ ਜਲਦੀ ਤੋਂ ਜਲਦੀ ਦੇਣ ਦੇ ਲਈ ਉਹਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ ਸੋ ਸਾਡੀਆਂ ਬਹੁਤ ਡੂੰਘੀਆਂ ਹਮਨਰਦੀਆਂ ਨੇ ਇਹਨਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਜੀ ਇਸ ਦੁਨੀਆ ਤੋਂ ਚਲੇ ਗਏ ਆ ਔਰ ਮੈਂ ਗੁਰੂ ਮਹਾਰਾਜ ਅਗੇ ਅਰਦਾਸ ਕਰਾਂਗਾ ਕਿ ਇਹਨਾਂ ਪਰਿਵਾਰਾਂ ਨੂੰ ਇਸ ਸੰਕਟ ਚੋਂ ਕੱਢਣ ਦੇ ਲਈ ਉਹ ਆਪਣਾ ਅਸ਼ੀਰਵਾਦ ਦੇਣ ਬਰਬਕਸਨ ਤੇ ਸਰਕਾਰ ਇਹਨਾਂ ਸਾਰੇ ਪਰਿਵਾਰਾਂ ਦੇ ਨਾਲ